ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਨੀ ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ। ਨੀ ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਨੀ ਸਾਰੇ ਮਾਂ ਵਰਗੇ।
Regular Ground 24 news channel ਤੇ ਮੈਂ ਤੁਹਾਡਾ ਆਪਣਾ ਰਾਜ ਗਾਲਬ। ਅਸੀਂ ਪਹੁੰਚੇ ਹਾਂ ਪਿੰਡ ਸ਼ੇਰਪੁਰ ਕਲਾਂ, ਜੋ jagraon ਦੇ ਨੇੜਲੇ ਪਿੰਡ ਸ਼ੇਰਪੁਰ ਕਲਾਂ ਵਿੱਚ ਪਹੁੰਚੇ ਹੈਗੇ। Teeyan ਦਾ ਜੋ ਤਿਉਹਾਰ ਹੈਗਾ ਮਨਾਇਆ ਜਾ ਰਿਹਾ, ਆਪਾਂ ਗੱਲਬਾਤ ਕਰਾਂਗੇ। ਹਾਂ ਮਾਤਾ ਜੀ, ਹਾਂ ਮਾਤਾ, ਜੋ ਤੀਆਂ ਦਾ ਜੋ ਤਿਉਹਾਰ ਮਨਾਇਆ ਜਾਂਦਾ ਹੈਗਾ, ਕਿਉਂ ਮਨਾਇਆ ਜਾਂਦਾ ਹੈਗਾ?
ਹਾਂ, ਅੱਛਾ ਜੀ।
ਪੁਰਾਣੇ ਸਮੇਂ 'ਚ ਕਿਵੇਂ ਸੀ ਤੇ ਹੁਣ ਕਿਵੇਂ ਲੱਗਦਾ?
ਹੁਣ ਗੱਲ ਹੀ
ਤੁਹਾਡੇ ਟਾਈਮ 'ਚ ਕਿਵੇਂ ਮਨਾਉਂਦੇ ਸੀਗੇ ਜੀ?
ਉਦੋਂ ਦਾ ਟਾਈਮ ਹੀ ਪੁੱਤ ਹੋਰ ਸੀ,
ਉਦੋਂ ਟਾਈਮ ਹੋਰ ਸੀਗਾ।
ਕਿਹੋ ਜਿਹਾ ਸੀਗਾ ਟਾਈਮ ਉਹੀ ਹੈ?
ਹਾਂ, ਸਹੁਰੇ ਘੱਲਦੇ ਨਹੀਂ ਸੀ ਕੁੜੀਆਂ ਨੂੰ, ਆ ਚਾਰ ਦਿਨ ਬਹਾਨੇ ਨਾਲ ਮਿਲ ਗਏ ਜਾਂਦੀਆਂ ਸੀਗੀਆਂ।
ਮਿਲ ਗਿਲ ਜਾਂਦੀਆਂ ਸੀਗੀਆਂ।
ਹਾਂ, ਅੱਗੇ ਸੱਸਾਂ ਬਾਹਲੀਆਂ ਕਪੱਤੀਆਂ ਬਣਦੀਆਂ।
ਆਉਂਦਾ ਨੀ ਟੁੱਟਾ ਭੈਣਾਂ ਵਾਲਾਂ ਨੂੰ ਦਿਲ ਲਾਉਂਦਾ ਨੀ, ਟੁੱਟਾ ਭੈਣਾਂ ਵਾਲਾਂ ਨੂੰ ਦਿਲ ਲਾਉਂਦਾ ਨੀ। ਬੜੀ ਬਾਸੀ ਖੜਨ ਗਿਆ ਸੀ, ਬੜੀ ਬਾਸੀ ਖੜਨ ਗਿਆ, ਖੜ ਕੇ ਲਿਆਂਦਾ ਪਿਆ। ਦਿਓ ਜੀ ਵਧਾਈਆਂ ਤੁਹਾਡੀ ਕਿਸ਼ਤੂ ਦਾ ਬਰਥਡੇ, ਦਿਓ ਜੀ ਵਧਾਈਆਂ ਤੁਹਾਡੀ ਕਿਸ਼ਤੂ ਦਾ ਬਰਥਡੇ।
ਕੀ ਨਾਮ ਹੈ ਤੁਹਾਡਾ ਜੀ?
ਹੈ? ਪ੍ਰੀਤਮ ਕੌਰ ਹੈ ਰਾਜੇ, ਪ੍ਰੀਤਮ ਕੌਰ।
ਹਾਂਜੀ, ਤੁਹਾਡੇ ਟਾਈਮ ਦੇ ਵਿੱਚ ਤੀਆਂ ਦਾ ਤਿਉਹਾਰ ਕਿਵੇਂ ਮਨਾਇਆ ਜਾਂਦਾ ਸੀ?
ਹੁੰਦਾ ਸੀ ਜੀ, ਬਥੇਰਾ ਚੰਗਾ ਹੁੰਦਾ ਸੀ। ਵਿਆਹੀਆਂ ਨੇ ਅੱਡ ਲਾਉਣਾ, ਕੁਮਾਰੇ ਬੱਚਿਆਂ ਨੇ ਅੱਡ ਲਾਉਣਾ, ਅੱਡੋ ਅੱਡੀ ਸਾਰਿਆਂ ਦਾ ਜਾਣੀ ਸੀਗਾ ਕੰਮ। ਹੁਣ ਅੱਗੇ ਵਾਲੇ ਕੰਮ ਹੈ ਨਹੀਂ ਪੁੱਤ, ਅੱਗੇ ਹੈ ਹੀ ਨਹੀਂ ਹੁਣ ਨਹੀਂ।
ਜੀ, ਅੱਗੇ ਵਾਲੇ ਹੈ ਨਹੀਂ। ਕਿਵੇਂ?
ਹੁਣ ਆਹ ਬੱਚਿਆਂ ਦਾ ਹੀ ਆ ਵੀ ਮਾੜਾ ਮੋਟਾ। ਅੱਗੇ ਤਾਂ ਮਾਰ ਕੇ ਤੇ ਕੁੜੀਆਂ ਕਤਰੀਆਂ ਨੇ ਸਹੁਰਿਆਂ ਤੋਂ ਆਉਣਾ, ਅੱਡੋ ਅੱਡੀ Teeyan ਲਾਉਣੀ, ਸਾਰਾ ਕੁਛ।
ਹਾਂਜੀ ਹਾਂਜੀ
ਇਹ ਤਾਂ ਹੁਣ ਜਵਾਕ ਆ ਪੂਰਾ ਪੂਰਾ ਹੈ ਨਾ।
ਹਾਂਜੀ ਹਾਂਜੀ ਮਾਤਾ
ਹਾਂ,
ਸਹੁਰਿਆਂ ਦੇ ਕੰਮ ਹੀ ਇਹੋ ਜਿਹੇ।
ਜੀ। ਮਾਤਾ, ਕੀ ਨਾਮ ਆ ਤੁਹਾਡਾ ਜੀ?
ਵਰਿੰਦਰਪਾਲ ਕੌਰ।
ਕਿਵੇਂ ਲੱਗਦਾ ਹੈਗਾ ਜੋ ਤੀਆਂ ਦਾ ਤਿਉਹਾਰ ਹੈਗਾ, ਤੁਸੀਂ ਵੀ ਮਤਲਬ ਦੇਖਿਆ ਆਪਦੇ ਟਾਈਮ ਦੇ ਵਿੱਚ, ਤੇ ਕਿਵੇਂ ਮਤਲਬ ਲੱਗਦਾ, ਕਿਵੇਂ ਉਦੋਂ ਸੀਗਾ ਜੀ?
ਹਾਂਜੀ, ਅਸੀਂ ਤਾਂ ਬਹੁਤ ਵਧੀਆ ਦੇਖਿਆ। ਹੁਣ ਤਾਂ ਖਤਮ ਹੀ ਹੋ ਗਿਆ ਵੀਰੇ।
ਕਿਵੇਂ ਮਤਲਬ ਉਹੀ ਮੈਂ ਕਹਿ ਰਿਹਾ ਜੀ, ਮਤਲਬ ਉਦੋਂ ਕਿਵੇਂ ਸੀਗਾ ਜੀ, ਹੁਣ ਕਿਵੇਂ ਲੱਗਦਾ?
ਹਾਂ, ਉਹ ਤਾਂ ਬਾਹਲਾ ਹੀ ਸੋਹਣਾ ਸੀ। ਹੁਣ ਤਾਂ ਬੋਲੀ ਪਾ ਕੇ ਕੋਈ ਨੱਚਦਾ ਨਹੀਂਗਾ। ਉਹ ਤਾਂ ਲੜਦੇ ਸੀ ਨੱਚਣ ਪਿੱਛੇ ਹੀ ਵੀ ਅਸੀਂ ਨੱਚਣਾ ਵਾ।
ਨਾ ਨਹੀਂ ਜੀ।
ਅੱਗੇ ਅੱਗੇ ਤਾਂ ਨੱਚਣਾ ਤਾਂ ਜਿਹੜਾ ਕਿਵੇਂ
ਹਾਂ,
ਤੀਆਂ ਦੇ ਤਿਉਹਾਰ ਦੇ ਵਿੱਚ ਜਦੋਂ ਲੜਕੀ ਵਿਆਹੀ ਜਾਂਦੀ ਹੈਗੀ ਆ, ਤੀਆਂ ਦੇ ਤਿਉਹਾਰ ਦੇ ਵਿੱਚ ਆਪਣੇ ਪੇਕੇ ਘਰ ਆਉਂਦੀ ਹੈਗੀ ਆ, ਉਹਦਾ ਕੀ ਮਾਨਤਾ ਹੁੰਦੀ ਹੈ, ਕੀ ਆਉਣ ਦਾ ਕਾਰਨ ਹੈਗਾ ਜ਼ਿਆਦਾ ਆਪਦੇ ਜੋ ਤੀਆਂ ਦੇ ਟਾਈਮ ਦੇ ਵਿੱਚ ਆਉਣ ਦੇ ਵਿੱਚ?
ਹੁਣ ਤਾਂ ਆਹ ਡੀਜੇ ਲਾ ਲੈਂਦੇ ਆ, ਨੱਚਣ ਦਾ ਤਰਕੀ ਨਹੀਂ ਆਉਂਦਾ ਹੀ ਨਹੀਂ
ਬਾਹਲਾ ਤਾਂ ਹੁੰਦਾ ਸੀ ਬਹਾਨੇ ਨਾਲ, ਨਾਲੇ ਸਹੇਲੀਆਂ ਨੂੰ ਮਿਲਾਂਗੇ, ਨਾਲੇ 10 ਦਿਨ ਘਰੇ ਵੀ ਰਵਾਂਗੇ ਮੰਮੀ ਡੈਡੀ ਕੋਲੇ, ਬਸ ਵੀ ਨਾਲੇ ਨੱਚਾਂਗੀਆਂ, ਸ਼ਾਮ ਨੂੰ ਜਾਵਾਂਗੀਆਂ Teeyan ਤੇ ਸਖੀਆਂ ਸਹੇਲੀਆਂ ਨਾਲ ਰਲ ਮਿਲ ਕੇ ਗੱਲਾਂ ਕਰਾਂਗੀਆਂ।
ਜੀ ਜੀ, ਠੀਕ ਠੀਕ। ਹੁਣ ਲੱਗਦਾ ਹੈਗਾ ਵੀ ਅਲੋਪ ਹੋ ਰਿਹਾ, ਕਿਉਂਕਿ ਪੀਂਘਾਂ ਦਾ ਵੀ ਹੈ ਨਹੀਂ,
ਨਾ।
ਸਹੀ ਆ, ਹਾਂਜੀ।
ਡੀਜੇ ਲੱਗਾ ਹੋ ਗਿਆ, ਡੀਜੇ ਲੱਗਾ ਹੈਗਾ ਵਾ, ਉਹ ਥੋੜਾ ਜਿਹਾ ਮਾਡਰਨ ਹੋ ਗਿਆ ਮਾਤਾ ਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਹੀ ਖਤਮ ਹੋ ਗਿਆ ਵੀਰ ਜੀ, ਸਾਰਾ ਕੁਛ ਹੀ ਖਤਮ ਆ, ਹਨਾ।
ਠੀਕ, ਸਹੀ ਹੈ, ਠੀਕ ਹੈ, ਧੰਨਵਾਦ ਮਾਤਾ।
ਵੀਰ ਮੇਰੇ ਨਾਲ ਲੜਦਾ, ਮੇਰਾ ਵੀਰ ਮੇਰੇ ਨਾਲ, ਜੇ ਕੁਝ ਬੋਲਾਂ ਕੰਨ ਤੇ ਧਰਦਾ, ਜੇ ਕੁਝ ਬੋਲਾਂ ਕੰਨ ਤੇ ਧਰਦਾ, ਟੈਲੀਫੋਨ ਉੱਤੇ ਦੁੱਖ ਸੁੱਖ ਢੋਇਆ ਕਰੇਗਾ। ਜਦੋਂ ਗਈ ਮੈਂ ਵਿਆਹੀ ਵੀਰਾ ਰੋਇਆ ਕਰੇਗਾ, ਜਦੋਂ ਗਈ ਮੈਂ ਵਿਆਹ ਕੇ ਵੀਰਾ ਰੋਇਆ ਕਰੇਗਾ।
ਹਾਂਜੀ, ਕੀ ਨਾਮ ਆ ਜੀ?
ਮਨਜੀਤ ਕੌਰ ਆ ਵੀਰ ਜੀ।
ਹਾਂਜੀ, ਕਿਵੇਂ ਲੱਗਦਾ ਹੈਗਾ ਤੁਹਾਨੂੰ ਤੀਆਂ ਦਾ ਜੀ?
ਬਹੁਤ ਵਧੀਆ ਲੱਗਦਾ ਵੀਰ ਜੀ।
ਤੁਹਾਡੇ ਟਾਈਮ ਦੇ ਵਿੱਚ ਕਿਵੇਂ ਸੀਗਾ ਤੀਆਂ ਦਾ, ਹੁਣ ਕਿਵੇਂ ਹੈਗਾ ਜੀ?
ਸਾਡੇ ਟਾਈਮ 'ਚ ਵੀਰ ਜੀ ਵੀ ਪੂੜੇ ਆਹ ਬਣਾਉਂਦੀਆਂ ਹੁੰਦੀਆਂ ਸੀਗੀਆਂ ਆਪਣੀਆਂ ਮੱਠੀਆਂ ਗੁਲਗੁਲੇ, ਜਦੋਂ ਵੱਲੋਂ ਪਾਉਂਦੇ ਹੁੰਦੇ ਸੀਗੇ ਉਦੋਂ ਜਾਣੀ ਬਣਾ ਕੇ ਲਿਜਾਂਦੀਆਂ ਸੀ, ਕੁੜੀਆਂ ਨੱਚਦੀਆਂ ਸੀ ਬਹੁਤ ਜਾਣੀ।
ਹੁਣ ਲੱਗਦਾ ਨਹੀਂ ਹੈਗਾ ਜੇ ਮਤਲਬ ਪਰਿਵਾਰ ਨੂੰ ਕੁੜੀਆਂ ਕਹਿਣ ਵੀ ਅਸੀਂ ਤੀਆਂ 'ਚ ਜਾਣਾ ਜਾਂ ਪੀਂਘ ਝੂਟਣੀ ਆ, ਥੋੜ੍ਹਾ ਜਿਹਾ ਪਰਿਵਾਰ ਰੋਕਦਾ ਵੀ ਆ?
ਹਾਂਜੀ, ਹੁਣ ਰੋਕਦੇ ਆ ਪਰਿਵਾਰ, ਰੋਕਦੇ ਆ ਹੁਣ ਸਮੇਂ ਦੇ ਹਿਸਾਬ ਨਾਲ ਪੁੱਤ, ਸਮੇਂ ਦੇ ਹਿਸਾਬ ਨਾਲ ਹੁਣ ਰੋਕਦਾ ਪਰਿਵਾਰ।
ਰੋਕਦੇ ਆ, ਸਮੇਂ ਦੇ ਹਿਸਾਬ ਨਾਲ ਰੋਕਦਾ।
ਹਾਂਜੀ।
ਹਾਂਜੀ ਮਾਤਾ, ਕੀ ਨਾਮ ਹੈਗਾ ਤੁਹਾਡਾ ਜੀ?
ਜਸਵਿੰਦਰ ਕੌਰ
ਜੀ, ਕਿਵੇਂ ਲੱਗਦਾ ਹੈਗਾ ਮਾਤਾ ਜੀ ਅੱਜ ਜੋ Teeyan ਲੱਗਦਾ?
ਵੀਰ ਜੀ ਬਹੁਤ ਵਧੀਆ ਲੱਗਦਾ।
ਹੁਣ ਪਰਿਵਾਰ ਵੀ ਮਤਲਬ ਆਪਦੇ ਘਰੇ ਹੀ ਬੱਚਿਆਂ ਨੂੰ ਕਹਿੰਦਾ ਵੀ ਤੁਸੀਂ ਸਾਡੇ ਕੋਲ ਰਹੋ, ਬਾਹਰ ਨਾ ਜਾਓ।
ਹਾਂਜੀ। ਹਾਂਜੀ ਵੀਰ ਜੀ, ਉਹ ਹਾਂ ਵੀਰ ਜੀ, ਕਹਿੰਦੇ ਆ।
ਆਪਾਂ ਨੂੰ ਲੱਗਦਾ ਨਹੀਂ ਵੀ ਆਪਾਂ ਉਹਨਾਂ ਨੂੰ ਆਪਦੇ ਘਰੇ ਕੈਦ ਰੱਖਣਾ ਚਾਹੁੰਦੇ ਹੈਗੇ, ਬਾਹਰ ਨਹੀਂ ਜਾਣਾ ਚਾਹੁੰਦੇ? ਅੱਜ ਦੇਖੋ ਬੱਚੇ ਸਾਰੇ।
ਵੀਰ ਜੀ, ਉਹ ਫਿਰ ਸਮੇਂ ਦੇ ਹਿਸਾਬ ਨਾਲ, ਫਿਰ ਉਹ ਹਿਸਾਬ ਨਾਲ ਅਗਲਾ ਬੱਚਿਆਂ ਨੂੰ ਰੋਕ ਲੈਂਦਾ, ਅਗਲਾ ਕਹਿੰਦਾ ਵੀ ਨਾ ਜਾਓ।
ਜੀ
ਹੁਣ ਬੇਮਾਹੌਲ ਦਾ ਕਰ।
ਵੀ ਸਮੇਂ ਦੇ ਹਿਸਾਬ ਨਾਲ, ਮਾਹੌਲ ਦੇ ਹਿਸਾਬ ਨਾਲ ਹੀ ਚੱਲਣਾ ਗਾ।
ਹਾਂ ਮਾਤਾ, ਕੀ ਨਾਮ ਆ ਤੁਹਾਡਾ?
ਹਾਂ, ਮੁਖਤਿਆਰ ਕੌਰ ਆ ਜੀ।
ਕਿੰਨੀ ਉਮਰ ਹੋ ਗਈ ਜੀ?
ਪਤਾ ਨਹੀਂ, ਉਮਰ ਤਾਂ ਭਾਈ ਬਥੇਰੀ ਹੋ ਗਈ ਮੇਰਾ। ਹਾਂ ਹਾਂ ਹਾਂ।
ਬਥੇਰੀ ਹੋ ਗਈ। ਮਾਤਾ, ਆਪਦੇ ਟਾਈਮ ਦਾ ਸਾਨੂੰ ਦੱਸੋ ਵੀ ਉਹ
ਉਦੋਂ ਐ ਸੀ ਜਦੋਂ ਹੁਣ 15 ਦਿਨ Teeyan ਲਾ ਕੇ ਹਟਦੀਆਂ ਸੀ, ਬੱਲੋ ਪਾਉਂਦੀਆਂ ਸੀ।
ਬੱਲੋ ਪਾਉਂਦੇ ਆ।
ਸਾਰੇ ਪਿੰਡ ਦੀਆਂ ਇੱਕ ਥਾਂ ਸੀ Teeyan.
ਅੱਛਾ ਜੀ,
ਦਾਣੇ ਬਣਾ ਕੇ ਲੈ ਕੇ ਜਾਣੇ, ਉੱਥੇ ਬੈਠੀਆਂ ਨੇ ਖਾ ਲੈਣੇ, ਨੱਚਣਾ ਟੱਪਣਾ, ਤਮਾਸ਼ੇ ਕਰਨੇ, ਬੋਲੀਆਂ ਪਾਉਣੀਆਂ। 15-15 ਦਿਨ ਕੁੜੀਆਂ ਨੂੰ ਲਿਆਉਣਾ ਸਹੁਰਿਆਂ ਤੋਂ ਵੀ 15 ਦਿਨ ਅੱਗੋਂ ਨਹੀਂ ਜਾਣੀ ਭੇਜਣੀਆਂ, Teeyan ਦੇ ਵਿੱਚ ਵਿੱਚ ਭੇਜਣੀਆਂ ਬੱਲੋ ਤੋਂ ਬਾਅਦ।
ਸਹੁਰਿਆਂ ਦੇ ਲਿਆ ਉਹ ਵੀ ਇੱਕ ਮੌਕਾ ਬਣ ਜਾਂਦਾ ਹੈ ਨਾ ਪਰਿਵਾਰ ਆਉਣ ਵਾਸਤੇ ਨਾ।
ਹਾਂਜੀ, ਹਾਂ ਹਾਂ, ਹਾਂਜੀ।
ਅੱਛਾ, ਉਹ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਅੱਛਾ। ਕੁੜੀ ਤਾਂ ਹਲਵਾਈ ਦੀ ਦੁਕਾਨ ਜਾ ਕੇ ਅੜੀ ਕਰਨ ਲੱਗ ਪਈ। ਅੱਛਾ। ਕੁੜੀ ਕਹਿੰਦੀ, ਬੀਬੀ ਮੈਂ ਤਾਂ ਲੱਡੂ ਖਾਣੇ। ਫੇਰ ਤਾਰੋ ਕਹਿੰਦੀ, ਛੱਡ ਪਰ ਲੱਡੂ ਹੀ ਕੋਈ ਖਾਣ ਦੀ ਚੀਜ਼, ਰਸਗੁੱਲਾ ਖਾ, ਜਲੇਬੀ ਖਾ, ਬਰਫੀ। ਪਰ ਕੁੜੀ ਕਹਿੰਦੀ, ਨਾ ਮੈਂ ਤਾਂ ਲੱਡੂ ਹੀ ਖਾਣਾ। ਤਾਰੋ ਨੇ ਚੱਕ ਕੇ ਲੱਡੂ ਆਪਦੀ ਕੁੜੀ ਨੂੰ ਫੜਾਇਆ। ਭਾਈ ਵੀ ਬੜਾ ਕਚਰਾ ਸੀ। ਭਾਈ ਨੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਪੁਰਾਣਾ ਵਿਰਸਾ ਫੇਰ ਸਾਰੇ ਮੁੜ ਕੇ ਲੈ ਕੇ ਆ ਰਹੇ ਆ। ਬਹੁਤ ਖੁਸ਼ੀ ਦੀ ਗੱਲ ਆ।
ਹੁਣ ਦੇ ਟਾਈਮ ਵਿੱਚ ਮਾਤਾ, ਮੈਂ ਕਹਿ ਰਿਹਾ, ਮੈਂ ਸਵਾਲ ਪੁੱਛਦਾ ਹੈਗਾ, ਪਰਿਵਾਰ ਵੀ ਮਤਲਬ ਆਪਦੇ ਬੱਚਿਆਂ ਨੂੰ ਹਨਾ, ਆਪਾਂ ਬੱਚਿਆਂ ਨੂੰ ਨਹੀਂ ਭੇਜਣਾ ਚਾਹੁੰਦੇ ਘਰ ਤੋਂ ਬਾਹਰ, ਵੀ ਉਹ ਨਾ ਸਾਡੇ ਕੋਲੇ ਬੈਠਣ
ਹਾਂ, ਬੱਚਿਆਂ ਨੂੰ ਕਿਉਂ ਮਾਹੌਲ ਹੀ ਇਸ ਤਰ੍ਹਾਂ ਦਾ ਹੋ ਗਿਆ ਕਿ ਮੋਬਾਇਲ ਦਾ ਯੁੱਗ ਆ ਗਿਆ, ਉਹਦਾ ਕਰਕੇ ਹੁਣ ਥੋੜ੍ਹਾ ਥੋੜ੍ਹਾ ਅੱਗੇ ਨਾਲੋਂ ਫਰਕ ਪੈ ਰਿਹਾ, ਥੋੜ੍ਹਾ ਫਰਕ ਪਿਆ।
ਜੀ। ਉਹਦਾ ਪਿਆ ਹੈਗਾ ਕਿੰਨੇ ਮਤਲਬ। ਹਾਂਜੀ, ਕੀ ਨਾਮ ਹੈਗਾ ਜੀ?
ਨਿਸ਼ੂ।
ਜੀ, ਤੇ ਆਪਣੇ ਆਹੀ ਪਿੰਡ ਤੁਹਾਡੇ?
ਨਿਸ਼ੂ। ਹਾਂਜੀ, ਸਹੁਰੇ।
ਅੱਛਾ, ਇਹਨਾਂ ਦੇ ਸਹੁਰੇ ਹੈਗੇ
ਇਹ ਪੋਤੀ ਆ ਸਾਡੀ।
ਹਾਂਜੀ, ਆ ਮੇਰੀ ਬੇਟੀ ਆ।
ਆ। ਠੀਕ ਹੈ ਨਾ ਪਤਾ, ਬਹੁਤ ਵੀ ਕਮਾਲ ਹੀ। ਕਿਵੇਂ ਲੱਗਦਾ ਹੈਗਾ ਜੀ ਅੱਜ ਤੀਆਂ ਦਾ ਮਾਹੌਲ ਜੀ ਪਿੰਡ ਦਾ?
ਹਾਂਜੀ, ਵਧੀਆ ਲੱਗ ਰਿਹਾ ਵਾ।
ਜੀ।
ਹਾਂਜੀ।
ਪੁਰਾਣੇ ਮਤਲਬ ਹੁਣ ਤੋਂ ਆਪਾਂ ਤਾਂ ਪੁਰਾਣੇ ਸਮੇਂ 'ਚ ਗਏ ਨਹੀਂ ਹੈਗੇ, ਉਸ ਤਰ੍ਹਾਂ ਦਾ ਮਾਹੌਲ ਆਪਾਂ ਟੀਵੀ ਤੇ ਵੀ ਦੇਖਦੇ ਹੈਗੇ ਆ।
ਹਾਂਜੀ।
ਤੇ ਲੱਗਦਾ ਨਹੀਂ ਕਿ ਪਰਿਵਾਰ ਆਪਦੇ ਬੱਚਿਆਂ ਨੂੰ ਨਹੀਂ ਮਤਲਬ ਕਹਿੰਦਾ ਹੈਗਾ ਵੀ ਤੁਸੀਂ ਇੱਥੇ ਪਹੁੰਚੋ, ਵੀ ਆਹ ਜੋ ਪੁਰਾਣਾ ਮਾਹੌਲ ਹੈਗਾ ਉਹ ਵਧੀਆ ਸੀ ਜਾਂ ਪੁਰਾਣਾ ਜਿਹੜਾ ਹੈਗਾ ਉਹ ਵਧੀਆ?
ਦੇਖੋ, ਪੁਰਾਣਾ ਤਾਂ ਆਪਾਂ ਦੇਖਿਆ ਨਹੀਂ ਵੀ ਅੱਜ ਕੱਲ੍ਹ ਦਾ ਟਾਈਮ ਹੈ ਨਹੀਂ, ਅੱਜ ਕੱਲ੍ਹ ਟਾਈਮ ਹੈ ਨਹੀਂ, ਬੱਚੇ ਵੀ ਬਿਜ਼ੀ ਆ, ਬੱਚਿਆਂ ਕੋਲ ਵੀ ਟਾਈਮ ਨਹੀਂ ਹੈਗਾ।
ਹਾਂਜੀ ਜੀ, ਹਾਂਜੀ,
ਤੇ ਚਲੋ ਇੰਨੇ ਨਾਲ ਇਹ ਆ ਵੀ ਬੱਚਿਆਂ ਦਾ ਇੰਟਰਟੇਨਮੈਂਟ ਹੋ ਜਾਂਦਾ ਵਧੀਆ।
ਇਹੀ ਹੈਗਾ, ਐਂਟਰਟੇਨਮੈਂਟ ਹੀ ਰਹਿ ਗਿਆ ਨਾ ਜੀ।
ਹਾਂਜੀ, ਇੰਟਰਟੇਨਮੈਂਟ।
ਮਾਤਾ, ਕੀ ਨਾਮ ਆ ਤੁਹਾਡਾ ਜੀ? ਕੀ ਨਾਮ ਹੈ?
ਕੁਲਦੀਪ ਕੌਰ ਜੀ।
ਹਾਂਜੀ, ਕੁਲਦੀਪ ਕੌਰ।
ਕੁਲਦੀਪ ਕੌਰ ਜੀ। ਹਾਂਜੀ।
ਮਾਤਾ, ਕਿਵੇਂ ਲੱਗਦਾ ਹੈਗਾ ਮਾਹੌਲ ਅੱਜ ਮਤਲਬ ਤੀਆਂ ਦਾ ਮਾਹੌਲ ਜਿਹੜਾ ਹੈਗਾ?
ਬਹੁਤ ਵਧੀਆ ਜੀ ਮਾਹੌਲ।
ਪੁਰਾਣੇ ਤੁਹਾਡੇ ਟਾਈਮ ਦੇ ਵਿੱਚ ਕਿਵੇਂ ਸੀਗਾ ਤੀਆਂ ਦਾ ਮਾਹੌਲ,
ਹਾਂਜੀ, ਬਹੁਤ ਵਧੀਆ ਸੀ। ਸਾਡੇ ਤਾਂ ਸਮੇਂ ਦੇ ਵਿੱਚ ਤਾਂ ਬਹੁਤ ਕੁੜੀਆਂ Teeyan ਲਾਉਂਦੀਆਂ ਸੀ, ਬਹੁਤ ਜ਼ਿਆਦਾ ਨੱਚਦੀਆਂ ਸੀ ਅਤੇ ਪੀਂਘਾਂ ਝੂਟਦੀਆਂ ਸੀ, ਬਹੁਤ ਵਧੀਆ ਮਾਹੌਲ ਸੀਗਾ।
ਕਿਸ ਤਰ੍ਹਾਂ ਨਾ ਜੀ ਇਸੇ ਜਗ੍ਹਾ ਤੇ ਜਾਂ ਇੱਥੇ ਹੀ?
ਹਾਂਜੀ ਹਾਂਜੀ, ਇਸੇ ਜਗ੍ਹਾ 'ਤੇ ਹੀ ਜਿਵੇਂ ਹੋ ਗਿਆ।
ਇਸੇ ਜਗ੍ਹਾ ਤੇ ਬੋਰਡ ਲੱਗਿਆ।
ਹਾਂਜੀ ਹਾਂ, ਬੋਰਡ ਲੱਗੇ ਹੋਣ, Teeyan ਲੱਗੀਆਂ ਹੋਣ ਅਤੇ ਹਾਂਜੀ ਹਾਂਜੀ।
ਠੀਕ ਆ ਮਾਤਾ, ਠੀਕ, ਧੰਨਵਾਦ ਤੁਹਾਡਾ। ਹਾਂਜੀ ਮਾਤਾ ਜੀ, ਕੀ ਨਾਮ ਹੈਗਾ ਜੀ?
ਪ੍ਰੀਤਮ ਕੌਰ।
ਕਿੰਨੀ ਉਮਰ ਹੋ ਗਈ ਮਾਤਾ ਤੁਹਾਡੀ?
ਮੇਰੀ ਹੈਗੀ 70 ਸਾਲ ਦੀ।
70 ਸਾਲ।
ਹਾਂਜੀ।
ਜੋ ਤੀਆਂ ਦਾ ਤਿਉਹਾਰ ਹੈਗਾ ਵਾ, ਬੇਟੀਆਂ ਮਨਾਉਂਦੀਆਂ ਹੈਗੀਆਂ ਹਨਾ ਆਪਦਾ ਨੱਚ ਟੱਪ ਕੇ, ਪੁਰਾਣੇ ਸਮੇਂ ਦੇ ਵਿੱਚ ਕਿਵੇਂ ਸੀਗਾ ਜੀ ਇਹ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ। ਪੁਰਾਣੇ ਸਮੇਂ ਤਾਂ ਬਹੁਤ ਸਿਆਣੇ ਸਿਆਣੇ ਜਾਂਦੇ, 4 ਵਜੇ ਜਾਂਦੀਆਂ ਸੀ, 7 ਵਜੇ ਘਰੇ ਮੁੜ ਕੇ ਜਾਂਦੀਆਂ ਸੀ। ਅੱਗੇ ਤਾਂ ਬਹੁਤ ਪ੍ਰੋਗਰਾਮ ਪਤੇ ਕੋਲੇ ਪੀਂਘ ਝੂਟਦੀਆਂ ਸੀ।
ਹੁਣ ਤਾਂ ਦਿਨੇ ਦਿਨੇ ਘਰੇ ਮੁੜ ਜਾਣਾ ਹੈ, ਮਾਹੌਲ ਉਹੋ ਜਿਹਾ ਹੋ ਗਿਆ।
ਹੁਣ ਦਿਨ ਦਿਨੇ ਮੁੜ ਜਾਂਦੇ ਸੀ। ਹਾਂਜੀ, ਹਾਂ, ਮਾਹੌਲ ਹੈ ਅੱਗੇ ਤਾਂ ਪੀਂਘਾਂ ਕੋਲੇ ਹੁੰਦੀਆਂ ਸੀ।
ਕਿਵੇਂ ਆਪਾਂ ਇਹਨੂੰ ਕਿਵੇਂ ਮਾਤਾ ਬਦਲ ਸਕਦੇ ਹਾਂ? ਤੁਹਾਨੂੰ ਲੱਗਦਾ ਵੀ ਆਪਾਂ ਪੁਰਾਣੇ ਸਮੇਂ 'ਚ ਜਾ ਸਕਦੇ ਹਾਂ?
ਨਹੀਂ, ਨਹੀਂ ਜਾ ਸਕਦੇ ਹੁਣ, ਨਹੀਂ ਜਾ ਨਹੀਂ ਕੁੜੀਆਂ ਤਾਂ ਨਿਕਲਣ ਨਹੀਂ ਦਿੰਦੇ ਬਾਹਰ ਆਪਾਂ, ਹੁਣ ਸਮਾਂ ਕਿਵੇਂ ਬਦਲ।
ਨਹੀਂ ਜਾ ਸਕਦੇ, ਕੁੜੀਆਂ ਨਿਕਲਣ ਦੇ। ਆਪਾਂ ਪਿੰਡ ਸ਼ੇਰਪੁਰ ਕਲਾਂ ਪਹੁੰਚੇ ਸੀਗੇ, ਜੋ ਤੀਆਂ ਦਾ ਜੋ ਮਾਹੌਲ ਹੈਗਾ ਤੁਹਾਨੂੰ ਦਿਖਾਇਆ ਹੈਗਾ, ਬੱਚੀਆਂ ਦਾ ਤੁਸੀਂ ਗਿੱਧਾ ਦਿਖਾਇਆ ਹੈਗਾ, ਹੋਰ ਵੀ ਇਹ ਬਜ਼ੁਰਗਾਂ ਨਾਲ ਆਪਾਂ ਗੱਲ ਕੀਤੀ, ਮਾਤਾਵਾਂ ਨਾਲ। ਤੇ ਮੇਨ ਗੱਲ ਹੈਗੀ ਆ ਜੋ ਪਰਿਵਾਰ ਹੈਗਾ ਵਾ ਆਪਦੇ ਬੱਚਿਆਂ ਨੂੰ ਜ਼ਿਆਦਾ ਬਾਹਰ ਨਹੀਂ ਜਾਣ ਦਿੰਦਾ ਹੈ, ਘਰ ਵਿੱਚ ਹੀ ਆਪਦਾ ਰੱਖਣਾ ਚਾਹੁੰਦਾ, ਕਿਉਂਕਿ ਮਾਹੌਲ ਤੁਹਾਨੂੰ ਪਤਾ ਹੀ ਆ, ਮੋਬਾਇਲ ਦਾ ਜ਼ਮਾਨਾ, ਇੰਟਰਨੈਟ ਦਾ, ਤੇ ਵੈਸੇ ਵੀ ਪੰਜਾਬ ਦੇ ਵਿੱਚ ਜੋ ਮਾਹੌਲ ਹੈਗਾ ਬੱਚਿਆਂ ਵਾਸਤੇ ਥੋੜ੍ਹਾ ਜਿਹਾ ਲੱਗਦਾ ਵੀ ਪੇਰੈਂਟਸ ਨੂੰ ਲੱਗਦਾ ਹੈਗਾ। ਤੇ ਪਰ ਜੇ ਦੇਖਿਆ ਜਾਵੇ ਜੋ ਬੱਚੇ ਹੈਗੇ ਆ ਉਹ ਵੀ ਆਪਦੀ ਮਾਪਿਆਂ ਤੋਂ ਸੇਧ ਲੈਣ ਤੇ ਪੁਰਾਣਾ ਜੋ ਜ਼ਮਾਨਾ ਸੀਗਾ ਉਸ ਨੂੰ ਯਾਦ ਰੱਖਣ ਦੀ ਲੋੜ ਆ। ਤੇ ਜੋ ਜੋ ਪ੍ਰੋਗਰਾਮ ਹੈਗਾ ਜੋ ਆਪਣੇ ਨਾਲ ਬਾਈ ਜੀ ਹੈਗੇ, ਆਪਾਂ ਨਾਮ ਪੁੱਛਦੇ ਹਾਂ। ਕੀ ਨਾਮ ਆ ਤੁਹਾਡਾ?
ਕ੍ਰਿਸ਼ਨ ਗੋਪਾਲ, ਕ੍ਰਿਸ਼ਨ ਗੋਪਾਲ ਮੇਰਾ ਨਾਮ ਆ।
ਕ੍ਰਿਸ਼ਨ ਗੋਪਾਲ ਜੀ।
ਹਾਂਜੀ।
ਇਹ ਤੁਸੀਂ ਪ੍ਰੋਗਰਾਮ ਕਰਵਾਉਣੇ ਹੈਗੇ ਆ, ਕੀ ਮੰਤਵ ਆ ਇਹ ਤਾਂ ਆਪਣਾ?
ਇਹ ਆ ਵੀ ਬੱਚਿਆਂ ਨੂੰ ਦਾ ਮਨੋਰੰਜਨ ਹੋ ਜੇ, ਵੀ ਲੜਕੇ ਤਾਂ ਟੂਰਨਾਮੈਂਟ ਵੀ ਦੇਖਦੇ ਆ, ਮੇਲਿਆਂ ਤੇ ਵੀ ਜਾਂਦੇ ਆ, ਛੋਟੇ ਬੱਚੇ ਲੜਕੀਆਂ ਉਹ ਕਿੱਥੇ ਜਾਣ?
ਜੀ
ਉਹਨਾਂ ਦੇ ਇਹੀ ਤਿਉਹਾਰ ਆ ਕਿ ਉਹ ਖੁਸ਼ੀਆਂ ਮਨਾਉਣ, ਆਪਦਾ ਰਲ ਮਿਲ ਕੇ ਇਕੱਠੇ ਖੇਲਣ, ਪਿਆਰ ਵਧੇ ਬੱਚਿਆਂ ਦਾ।
ਜੀ, ਮੈਂ ਪਰਿਵਾਰ ਕਾਫੀ ਮਤਲਬ ਮੈਂ ਬਜ਼ੁਰਗਾਂ ਨਾਲ ਗੱਲ ਕੀਤੀ ਹੈਗੀ, ਉਹ ਕਹਿੰਦੇ ਵੀ ਅਸੀਂ ਆਪਦੀਆਂ ਬੱਚਿਆਂ ਨੂੰ ਹੁਣ ਜਿਹੜਾ ਮਾਹੌਲ ਹੈਗਾ ਵੀ ਜ਼ਿਆਦਾ ਅਸੀਂ ਬਾਹਰ ਨਹੀਂ ਜਾਣਾ ਦੇਣਾ ਚਾਹੁੰਦੇ, ਵੀ ਮਾਹੌਲ ਜਿਹੜਾ ਇੰਨਾ ਵਧੀਆ ਨਹੀਂ ਹੈਗਾ।
ਹਾਂਜੀ
ਤੁਹਾਨੂੰ ਕਿਵੇਂ ਲੱਗਦਾ ਹੈ, ਕਿਵੇਂ ਆਪ ਵਾਪਸ ਲਿਆ ਸਕਦੇ ਜੀ ਉਹ ਚੀਜ਼ ਨੂੰ?
ਹਾਂਜੀ ਹਾਂ, ਮਾਹੌਲ ਤਾਂ ਥੋੜ੍ਹਾ ਜਿਹਾ ਆ, ਤਾਂ ਹੀ ਅਸੀਂ ਇਹ ਪਿੰਡ ਦੇ ਵਿਚਾਲੇ ਪ੍ਰੋਗਰਾਮ ਰੱਖਿਆ ਵੀ ਤਾਂ ਕਿ ਬਾਹਰ ਬੱਚਾ ਨਾ ਜਾਵੇ, ਪਿੰਡ ਦੇ ਵਿਚਾਲੇ ਪ੍ਰੋਗਰਾਮ ਰੱਖਿਆ ਤਾਂ।
ਕੀ ਨਾਮ ਸੀਗਾ ਜੀ ਆਪਣਾ?
ਮੇਰਾ ਨਾਮ ਕ੍ਰਿਸ਼ਨ ਗੋਪਾਲ ਹੈ।
ਕ੍ਰਿਸ਼ਨ ਹੈਗੇ ਤੁਸੀਂ, ਠੀਕ ਆ। ਚਲੋ ਆਪਾਂ ਬਾਈ ਜੀ ਕ੍ਰਿਸ਼ਨ ਜੀ ਨਾਲ ਗੱਲ ਕੀਤੀ ਹੈਗੀ, ਜੋ ਹਰ ਸਾਲ ਹੀ ਤੁਸੀਂ ਕਰਵਾਉਂਦੇ ਜੀ ਪ੍ਰੋਗਰਾਮ ਇਹ ਇੱਕ ਸਟਾਰਟਿੰਗ ਕੀਤੀ ਹੈਗੀ ਆ, ਬਹੁਤ ਵਧੀਆ ਉਪਰਾਲਾ ਹੈਗਾ।
ਹਾਂ, ਹੁਣ ਕਰਾਇਆ ਕਰਾਂਗੇ ਜੀ, ਸਟਾਰਟਿੰਗ।
ਕ੍ਰਿਸ਼ਨ ਕੁਮਾਰ ਜੀ ਆਪਦੇ ਲੈਵਲ ਤੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਕਰਵਾਉਂਦੇ ਹੈਗੇ ਤੀਆਂ ਦਾ, ਤਾਂ ਜੋ ਆਉਣ ਵਾਲੀ ਜੀ
ਨਹੀਂ, ਮੈਂ ਇਕੱਲਾ ਨਹੀਂ ਕਰਾਉਂਦਾ ਜੀ, ਮੇਰੇ ਨਾਲੇ ਆਪਣੇ ਰਣਜੀਤ ਸਿੰਘ, ਸਤਨਾਮ ਸਿੰਘ, ਕੇ ਗੁਰਦੁਆਰੇ ਦੇ ਪ੍ਰਧਾਨ ਗੁਰਮੇਲ ਸਿੰਘ, ਅਸੀਂ 6-7 ਬੰਦੇ ਰਲ ਮਿਲ ਕੇ ਅਸੀਂ।
ਤੁਸੀਂ ਰਲ ਮਿਲ ਕੇ ਪਿੰਡ ਦੇ ਵਿੱਚ ਕਰਵਾਉਂਦੇ ਹੈਗੇ ਆ, ਤਾਂ ਜੋ ਬੱਚੇ ਬੱਚੀਆਂ ਨੂੰ ਪਤਾ ਲੱਗੇ ਜੋ ਪੁਰਾਣਾ ਜੋ ਤੀਆਂ ਦਾ ਤਿਉਹਾਰ ਸੀਗਾ ਉਹ ਕਿਵੇਂ ਮਨਾਇਆ ਜਾਂਦਾ ਸੀਗਾ, ਤੇ ਇਸ ਨੂੰ ਜੋ ਆਪਾਂ ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਵੀ ਤਾਜ਼ਾ ਰੱਖਣਾ ਹੈਗਾ ਤਾਂ ਆਪਾਂ ਨੂੰ ਇਹ ਬਾਰ-ਬਾਰ ਇਹੋ ਜਿਹੇ ਪ੍ਰੋਗਰਾਮ ਕਰਵਾਉਣ ਦੀ ਲੋੜ ਆ।
ਲੋੜ।
ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਜੀ ਜੀ ਠੀਕ ਠੀਕ।
ਸਾਲੀ ਬੇਰ ਤੋੜਦੇ ਬੇਰਾਂ ਪਿੱਛੇ ਲੜ ਪਏ, ਬੇਰਾਂ ਪਿੱਛੇ ਲੜ ਪਏ ਜੀਜਾ ਸਾਲੀ ਦੇ, ਕੁੱਟਿਆ ਬਾਗ ਵਿੱਚ ਫੜ ਕੇ ਜੀਜਾ ਸਾਲੀ ਨੇ, ਕੁੱਟਿਆ ਬਾਗ ਵਿੱਚ ਫੜ ਕੇ ਜੀਜਾ ਸਾਲੀ ਨੇ, ਕੁੱਟਿਆ ਬਾਗ ਵਿੱਚ ਫੜ ਕੇ। ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਮੇਰਾ ਮਾਹੀਆ ਸੰਗਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ ਬੰਨਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ ਬੰਨਦਾ ਨੀ।
ਬਹੁਤ
ਡੀਸੀ ਲੱਗਿਆ ਕਿਸੇ ਦੇ ਥਾਣੇਦਾਰ, ਮੇਰੇ ਮਾਹੀਏ ਦੀ ਪੱਕੀ ਨੌਕਰੀ ਰਹਿੰਦਾ ਵਿੱਚ ਬਾਜ਼ਾਰ।
ਹੂੰ ਹੂੰ ਹੂੰ।
ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਮੇਰੀ ਬੜੀ ਕੜਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕੜਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਖਣ ਖਾਣੀ ਆ। ਲੰਮੀਆਂ ਟਾਹਣੀਆਂ, ਉਹਦੇ ਥੱਲੇ ਖੜੀ ਮੁਟਿਆਰ, ਉਹਦੇ ਪੈਰੀਂ ਪਾਈਆਂ ਝਾਂਜਰਾਂ, ਉਹਦੇ ਗਲ ਵਿੱਚ ਪਾਇਆ ਹਾਰ, ਨੀ ਸਰਪੰਚਣੀਏ ਕੱਢ ਬੱਕਰੀ ਦੀ ਧਾਰ, ਨੀ ਸਰਪੰਚਣੀਏ ਕੱਢ। ਕਿਉਂ ਨੀ ਅੱਜ ਕੱਲ੍ਹ ਖਾਂਦੀ ਸਾਗ ਸਰੋਂ ਦਾ ਮੱਕੀ ਦੀ ਰੋਟੀ, ਕਿਉਂ ਨੀ ਅੱਜ ਕੱਲ੍ਹ ਖਾਂਦੀ? ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਆਰੀ ਆ jagraon ਦੇ ਲੱਗਦੀ ਰੋਸ਼ਨੀ ਭਾਰੀ, ਮੁੰਡਿਆਂ ਦਾ ਇਕੱਠ ਹੋ ਗਿਆ ਉੱਥੇ, 40 ਬੋਤਲਾਂ ਮੰਗਾਈਆਂ, 40 ਚੋਂ ਇੱਕ ਟੁੱਟ ਗਈ। ਥਾਣੇਦਾਰ ਦੇ ਮੱਥੇ ਉੱਤੇ ਮਾਰ, ਥਾਣੇਦਾਰ ਐਵੇਂ ਡਿੱਗਿਆ ਜਿਵੇਂ ਡਿੱਗੀ ਉੱਤੋਂ ਫੁਲਕਾਰੀ। ਕੈਦ ਕਰਾਤਾ ਨੀ ਤੂੰ ਲੰਮੀਏ ਮੁਟਿਆਰੇ, ਕੈਦ ਕਰਾਤਾ ਨੀ ਤੂੰ ਲੰਮੀਏ ਮੁਟਿਆਰੇ।
ਜੰਮੇ ਜੰਮ ਜੰਮ ਭਰੀ ਰਸੋਈ, ਕੁੜੀ ਨੂੰ ਬਾਜ਼ਾਰ ਲੈ ਕੇ ਗਈ।
ਉਹ ਹੋ ਗਿਆ।
ਅੱਛਾ। ਕੁੜੀ ਤਾਂ ਹਲਵਾਈ ਦੇ ਜਾ ਕੇ ਕਹਿੰਦੀ ਕਿ ਮੈਂ ਤਾਂ ਲੱਡੂ ਹੀ ਖਾਣਾ, ਪਰ ਉਹ ਕਹਿੰਦੀ ਛੱਡ ਪਰਾਂ, ਲੱਡੂ ਵੀ ਕੋਈ ਚੀਜ਼ ਆ ਖਾਣ ਦੀ?
ਤੂੰ ਬਰਫੀ ਖਾ ਲਾ, ਰਸਗੁੱਲਾ ਖਾ ਲਾ, ਜਲੇਬੀ ਖਾ ਲਾ, ਪਰ ਤਾਰੋ ਕਹਿੰਦੀ ਨਾ, ਮੈਂ ਤਾਂ ਲੱਡੂ ਹੀ ਖਾਣਾ। ਕੁੜੀ ਨੇ, ਭਾਈ ਵੀ ਵਾਲਾ ਖਚਰਾ ਸੀ, ਭਾਈ ਨੇ ਉਧਰ ਦੇਖਿਆ, ਕੁੜੀ ਨੇ ਚੱਕ ਕੇ ਤਾਰੋ ਲੱਡੂ ਚੱਕ ਕੇ ਆਪਣੀ ਉਧਰ ਲੁਕੋ ਲਿਆ। ਭਾਈ ਵੀ ਵਾਲਾ ਖਚਰਾ ਸੀ, ਦੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ ਬੀਬੀ।
ਏ ਪੱਕਾ ਬੰਦੇ ਹੋਰਾ ਜਮਾਈਏ ਪੱਕਾ ਬੰਦੇ, ਤੂੰ ਬੰਦਾ ਏ ਪਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ।